ਚੁਕਾਏਂਗੇ, ਗੱਲ ਨਹੀਂ ਮੇਰੀ ਸਮਝਿਆ, ਫਿਰ ਧਰਨਾ ਵੀ ਲੱਗੂਗਾ, ਫਿਰ ਜਾਨੀ ਮਾਨੀ ਦਾ ਜੋ ਨੁਕਸਾਨ ਹੋਏਗਾ ਉਸ ਦਾ ਜ਼ਿੰਮੇਵਾਰ ਕਾਰਪੋਰੇਸ਼ਨ ਤੇ ਮੈਂਬਰ ਹੋਏਗੇ।
ਤੁਸੀਂ ਅੱਜ ਫਿਰ ਇਸ ਮੁੱਦੇ ਨੂੰ ਲੈ ਕੇ ਗੱਲ ਕਰੀਏ ਜੀ, ਅੰਦਰ ਕਿਸੇ ਨਾਲ ਹੋਈ ਹੈ?
ਅੱਜ ਸਾਡੇ ਨਾਲ ਹੀ ਅਸੀਂ ਕਰੀਏ ਕਿ ਲੋਕਲ ਬੰਦਾ ਹੀ ਨਹੀਂ ਹੈ ਕੋਈ।
ਸਾਡੇ ਨਾਲ ਕਿਸੇ ਵੀ ਮੈਂਬਰ
ਲੋਕਲ ਬੰਦਾ ਹੋਵੇ।
ਲੋਕਲ ਬਾਬਾ।
ਕੀ ਗੱਲ ਹੋਈ ਹੈ ਸਾਰੀ ਦੱਸੋ।
ਸਾਡੀ ਰੇਹੜੀ ਆ ਸਰ, ਕਾਫੀ ਟਾਈਮ ਤੋਂ ਪਹਿਲੇ ਬਾਹਰ ਲੱਗੀ ਹੋਈ ਸੀਗੀ, ਠੀਕ ਹੈ, ਤੇ ਅੰਦਰ ਤੇ ਰੇੜੀਆਂ ਦਾ ਰੋਲਾ ਪਿਆ। ਅੰਦਰ ਵਾਲੇ ਨੇ ਆਪਣੇ ਸਾਰੇ ਬੰਦੇ ਅੰਦਰੋਂ ਭਜਾ ਤੇ ਨਗਰ ਨਿਗਮ ਨੇ। ਸਾਨੂੰ ਨਗਰ ਨਿਗਮ ਨੇ ਬਾਹਰ ਕੁਝ ਨਹੀਂ ਕਿਹਾ ਸੀਗਾ, ਠੀਕ ਹੈ। ਅੰਦਰ ਵਾਲੇ ਰੇੜੀਆਂ ਚੱਕ ਕੇ ਆਪਣੀ ਲਿਆ ਕੇ ਬਾਹਰ ਫਸਵਾਤੀ, ਠੀਕ ਹੈ। ਹੁਣ ਜਿਨ੍ਹਾਂ ਦੇ ਅੱਡੇ ਤੁਸੀਂ ਦੇਖੋਗੇ, ਚਾਰ ਚਾਰ ਪੰਜ ਪੰਜ ਅੱਡੇ ਸਭ ਦੇ ਇੱਕ ਹੀ ਲਾ ਰੱਖਿਆ, ਤੁਸੀਂ ਆਪ ਨਿਗਾਹ ਮਾਰ ਸਕਦੇ ਹੋ ਇੱਧਰ ਆ ਦੇਖ ਲਓ। ਤੇ ਸਾਡੀ ਰੇੜੀਆਂ ਚੱਕ ਕੇ ਰੋਡ ਦੇ ਉੱਪਰ, ਇਹ ਜਿਨ੍ਹਾਂ ਦੇ ਅੰਦਰ ਦੁਕਾਨਾਂ ਵਾਲੇ ਚੁਕਾਇਆ, ਉਹਨਾਂ ਦੇ ਲਈ ਬਾਹਰ ਲੈ ਕੇ ਉਹਨਾਂ ਨੂੰ ਬਿਠਾ ਦਿੱਤਾ।
ਜਿਨ੍ਹਾਂ ਦੀ ਦੁਕਾਨਾਂ ਹੈਗੀਆਂ ਉਹਨਾਂ ਦੇ ਅੱਡੇ ਬਾਹਰ?
ਹਾਂਜੀ, ਜਿਨ੍ਹਾਂ ਦੇ ਪ੍ਰਸ਼ਾਦ ਦੀ ਦੁਕਾਨਾਂ ਜਿਨ੍ਹਾਂ ਦੇ ਅੰਦਰ।
ਨਾਮ ਵੀ ਤਾਂ ਹੈਗਾ ਕਿਸੇ ਦਾ।
ਮਾਰਾ ਹੁਣ ਸਭ ਦੇ ਅਲੱਗ ਅਲੱਗ ਹੈ, ਪਾਰ ਇਹ ਪਾਰ ਬੰਦਾ ਇਹਦਾ ਨਾਮ ਹੈ, ਅੱਗੇ ਉਹਦਾ ਹੈ, ਇਹ ਸਭ ਤੁਸੀਂ ਆਪ ਦੇਖ ਲਓ, ਇੱਕ ਵਾਰ ਕੈਮਰਾ ਇੱਧਰ ਕਰਕੇ ਦੇਖੋ। ਸਾਡੀ ਰੇੜੀ ਬਾਹਰ ਕਢਾਈ ਹੈ।
ਤੁਸੀਂ ਅੱਜ ਇਕੱਠੇ ਕਿਉਂ ਹੋ? ਤੁਹਾਨੂੰ ਕਾਰਪੋਰੇਸ਼ਨ?
ਸਾਨੂੰ ਕਾਰਪੋਰੇਸ਼ਨ ਨੇ ਕੁਝ ਨਹੀਂ ਕਿਹਾ ਸਾਨੂੰ, ਠੀਕ ਹੈ। ਸਾਡੇ ਨਾਲ ਧੱਕਾ ਕਰ ਰਿਹਾ ਜਿਹੜੇ ਅੰਦਰ ਵਾਲੇ।
ਅੱਛਾ।
ਹਾਂ, ਅੰਦਰ ਸਾਡੇ ਅਸੀਂ ਤਾਂ ਕਾਰਪੋਰੇਸ਼ਨ ਦਾ ਨਾਮ ਹੀ ਨਹੀਂ ਲੈ ਰਹੇ, ਸਾਨੂੰ ਕਾਰਪੋਰੇਸ਼ਨ ਨੂੰ ਕੁਝ ਕਿਹਾ ਹੀ ਨਹੀਂ ਸਾਨੂੰ।
ਕਾਰਪੋਰੇਸ਼ਨ ਨੂੰ ਕਿਉਂ ਬਦਨਾਮ ਕਰ ਰਹੇ ਹੋ ਤੁਸੀਂ?
ਸਾਨੂੰ ਜਿਹੜੇ ਕਹਿ ਰਹੇ ਅੰਦਰ ਵਾਲੇ ਕਹਿ ਰਹੇ ਆ। ਆਹ ਦੇਖੋ, ਇਹ ਸਾਰੇ ਬੰਦੇ ਇਹ ਇਹਨਾਂ ਨੂੰ ਪੁੱਛੋ, ਆ ਦੇਖਿਆ ਖੜੇ ਅੰਦਰ ਵਾਲੇ, ਆ ਜਿਹੜੇ ਅੰਦਰ ਵਾਲੇ।
ਅੰਦਰ ਵਾਲੇ ਕਿਹਦੀ ਸ਼ਿਕਾਇਤ ਕਰ ਰਹੇ ਆ? ਕਿਹਦੀ ਸ਼ਿਕਾਇਤ ਕਰ ਰਹੇ ਅੰਦਰ? ਕੌਣ ਹੈ ਅੰਦਰ ਵਾਲੇ?
ਇਹ ਸਾਰੇ ਅੰਦਰ ਵਾਲੇ ਹੀ ਖੜੇ ਜੀ, ਜਿਹੜੇ ਅੰਦਰ ਦੁਕਾਨਾਂ ਲਾਉਂਦੇ ਨਾ, ਤੇ ਉਹਨਾਂ ਨੂੰ ਪੁੱਛੋ।
ਅੰਦਰ ਵਾਲੇ ਹੈ?
ਹਾਂ, ਅੰਦਰ ਵਾਲੇ।
ਹਾਂਜੀ, ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਇਹਨਾਂ ਨੂੰ ਪੁੱਛੋ।
ਸ਼ੰਟੀ ਜੀ।
ਅੰਦਰ ਦੁਕਾਨ ਹੈਗੀ ਤੁਹਾਡੀ?
ਨਹੀਂ ਜੀ, ਨਹੀਂ।
ਕੀ ਨਾਮ ਹੈ?
ਅੰਦਰੋਂ ਚੁਕਵਾਤੀ ਜੀ ਦੁਕਾਨ।
ਉਰੇ ਜਿਹੜੀ ਬਾਹਰ ਫੜੀਆਂ ਚੁਕਾਈ ਗਈ ਹੈਗੀਆਂ, ਇਹ ਕਹਿ ਰਹੇ ਆ, ਕੌਣ ਤੰਗ ਕਰ ਰਿਹਾ ਤੁਹਾਨੂੰ?
ਇਹ ਤਾਂ ਜੀ ਨੇ ਡਬਲ ਡਬਲ ਰੇੜੀ ਹੈ ਨਾ, ਤਾਂ ਕਰਕੇ ਸਿੰਗਲ ਸਿੰਗਲ ਕਰ ਰਹੇ ਆ।
ਅੱਛਾ।
ਸਿੰਗਲ
ਸਿੰਗਲ ਕਹਿ ਰਹੇ ਆ ਵੀ ਤੁਹਾਡੇ ਅੰਦਰ ਦੁਕਾਨਾਂ ਵੀ ਹੈਗੀਆਂ ਤੇ ਬਾਹਰ ਤੁਸੀਂ ਫੜੀਆਂ
ਕੋਈ ਦੁਕਾਨ ਨਹੀਂ, ਤੁਸੀਂ ਕਾਰਵਾਈ ਕਰ ਲਓ ਜੀ। ਸ਼ੰਟੀ ਹੈ ਮੇਰਾ ਨਾਮ ਜੀ।
ਕਾਰਵਾਈ ਅਸੀਂ ਤਾਂ ਨਹੀਂ ਕਰਨੀ।
ਹਾਂਜੀ।
ਪ੍ਰਸ਼ਾਸਨ
ਅੰਦਰ ਦੁਕਾਨ ਸੀਗੀ ਪਹਿਲਾਂ?
ਅੰਦਰ ਰੇੜੀ ਫੜੀ ਸੀਗੀ ਜੀ ਆਪਣੀ, ਫੜੀ ਫੜੀ ਸੀਗੀ ਬਸ।
ਸੀਗੀ ਸਾਰੀ ਅੰਦਰੋਂ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਨੀਸ਼ਾ ਹੈ।
ਕੀ ਗੱਲ ਹੋਈ?
ਸਾਡੀ ਇੱਕੋ ਹੀ ਦੁਕਾਨ ਹੈ ਜੀ, ਉਧਰ ਮੇਰੇ ਦੇਵਰ ਦੀ ਦੁਕਾਨ ਹੈ, ਇੱਧਰ ਜਿਨ੍ਹਾਂ ਦੇ ਚਾਰ ਚਾਰ ਅੱਡੇ ਅੰਦਰ ਵਾਲਿਆਂ ਦੇ, ਉਹਨਾਂ ਨੇ ਬਾਹਰ ਵੀ ਰੇੜੀਆਂ ਲਵਾਈ ਹੋਈ ਹੈ ਆਪਣੀ, ਨਾਲੇ ਅੰਦਰ ਵੀ ਲਵਾਈ ਹੋਈ ਹੈ। ਔਰ ਅਸੀਂ ਗਰੀਬ ਬੰਦੇ, ਛੋਟੇ ਛੋਟੇ ਬੱਚੇ ਹੈ, ਸਾਡਾ ਕਿਰਾਏ ਤੇ ਅਸੀਂ ਰਹਿ ਰਹੇ ਹਾਂ, ਅਸੀਂ ਕਿੱਧਰ ਜਾਈਏ ਦੱਸੋ? ਇਹ ਦੋ ਹੀ ਰੇੜੀਆਂ ਕੱਢੀ ਹੈ ਜੀ, ਹੋਰ ਕੋਈ ਰੇੜੀਆਂ ਨਹੀਂ ਕੱਢੀ ਹੈ।
ਇਹ ਨਗਰ ਨਿਗਮ ਤੰਗ ਕਰ ਰਹੀ ਹੈ ਕਿ ਅੰਦਰ ਵਾਲੇ ਤੰਗ?
ਅੰਦਰ ਵਾਲੇ ਤੰਗ ਕਰ ਰਹੇ ਜੀ।
ਇਹ ਨਗਰ ਨਿਗਮ ਵਾਲਿਆਂ ਨੇ ਕਿਉਂ ਕਰ ਰਹੇ ਆ?
ਅੰਦਰ ਵਾਲੇ ਕਰ ਰਹੇ, ਸਾਨੂੰ ਕੋਈ ਉਹ ਨਹੀਂ ਕਰ ਰਿਹਾ, ਧੱਕੇ ਕਰ ਰਹੇ ਸਾਡੇ ਢਿੱਡ, ਮੇਰੇ ਵੀ ਢਿੱਡ 'ਚ ਬੱਚਾ ਜੀ, ਇਹ ਜ਼ਬਰਦਸਤੀ ਕਰ ਰਹੇ, ਧੱਕਾ ਮੁੱਕੀ ਕਰ ਰਹੇ ਜੀ ਸਾਡੇ ਨਾਲ। ਇਹ ਸਾਰੇ ਅੰਦਰ ਵਾਲੇ ਕਰ ਰਹੇ ਜੀ, ਰੇੜੀ ਵਾਲੇ ਅੰਦਰ ਵਾਲੇ ਕਰ ਰਹੇ ਜੀ।
ਤੁਹਾਡਾ ਕੀ ਨਾਮ ਹੈ?
ਕਮਲਾ ਜੀ।
ਕੀ ਗੱਲ ਹੋਈ ਹੈ ਸਾਰੀ?
ਮੇਰਾ ਸਰ ਮੰਜਾ ਦੇਖੋ, ਉਹ ਲਾ ਰੱਖਿਆ, ਇਸ ਤਰ੍ਹਾਂ ਧੱਕਾ ਕਰ ਰਹੇ ਨੇ ਮੇਰੇ ਨਾਲ। ਮੇਰਾ ਮੰਜਾ ਇਸ ਤਰ੍ਹਾਂ ਇਸ ਤਰ੍ਹਾਂ ਆ ਰੇੜੀ ਵਾਲੇ ਅੰਦਰ, ਕੁਛ ਅੰਦਰ ਵਾਲੇ।
ਕੌਣ ਕਰ ਰਿਹਾ?
ਅੰਦਰ ਵਾਲੇ ਕਰ ਰਹੇ ਨੇ।
ਹਾਂਜੀ, ਪਰ ਇਹ ਕਹਿ ਰਹੇ ਆ ਤੁਹਾਨੂੰ, ਪਰ ਇਹ ਤੁਹਾਨੂੰ ਗੱਲ ਕਰ ਰਹੇ ਆ ਵੀ ਕਾਰਪੋਰੇਸ਼ਨ ਢਾਹ ਰਹੀ ਹੈ।
ਦੱਸੋ। ਹਾਂ, ਹਾਂਜੀ। ਨਹੀਂ ਜੀ, ਨਹੀਂ।
ਨਹੀਂ ਜੀ ਨਹੀਂ, ਕਾਰਪੋਰੇਸ਼ਨ ਕੋਈ ਨਹੀਂ ਹਟਾ ਰਹੀ।
ਨਹੀਂ ਜੀ, ਸਾਡੇ ਕੋਲੇ ਕੋਈ ਨਹੀਂ ਆਇਆ ਹੈਗਾ।
ਕਾਰਪੋਰੇਸ਼ਨ ਨੇ ਸਿਰਫ ਅੰਦਰ ਦੀ ਗੱਲ ਕੀਤੀ ਸੀਗੀ ਵੀ ਅੰਦਰ ਦੀ ਰੋਲਾ ਸੀਗਾ ਸਾਰਾ, ਬਾਹਰ ਦਾ ਨਹੀਂ ਸੀਗਾ ਜੀ।
ਉਹ ਅੰਦਰਲੇ ਅੰਦਰਲਾ ਰੌਲਾ ਉਹ ਆ ਬਾਹਰ।
ਇਹ ਕਿਹਦੀ ਸ਼ਹਿ ਤੇ ਕਰ ਰਹੇ ਆ ਸਾਰਾ?
ਇਹਦਾ ਜੀ ਮੈਨੂੰ ਵੀ ਨੀ ਪਤਾ, ਮੈਂ ਹੁਣੇ ਆਈ ਸੀ, ਮੈਨੂੰ ਤਾਂ ਫੋਨ ਕਰਦੀ, ਮੇਰੇ ਤਾਂ ਮੇਰਾ ਮੰਜਾ ਸਿੱਧਾ ਹੋਣਾ ਚਾਹੀਦਾ।
ਇਹਨਾਂ ਦੀ ਦੁਕਾਨਾਂ ਅੰਦਰ ਕਰਕੇ ਬਾਹਰ ਲਵਾ ਰਹੇ, ਬਾਹਰ ਅੰਦਰੋਂ ਭਜਾ ਤੇ ਬਾਹਰ ਸੈੱਟ ਕਰਵਾ ਰਹੇ ਆ ਬਸ।
ਦੇਖੋ ਕਿੰਨੇ ਕਿੰਨੇ ਮੰਜੇ ਨੇ ਲੋਕਾਂ ਦੇ ਲਾਏ ਹੋਏ, ਮੇਰਾ ਮੰਜਾ ਦੇਖ ਲਓ ਜਾ ਕੇ।
ਕਿਸੇ ਦੀ ਨਹੀਂ ਹਟਾਈ ਜੀ। ਇਹ ਦੋ ਰੇੜੀਆਂ ਅੱਖਾਂ 'ਚ ਚੁੱਭ ਰਹੀਆਂ ਇਹਨਾਂ ਦੇ, ਦੋ ਰੇੜੀਆਂ ਹਟਾਈਏ ਜੀ ਸਾਡੀ।
ਆ ਤੁਸੀਂ ਇੱਕ ਵਾਰ ਇੱਧਰ ਦੇਖੋ ਜਰਾ ਸਾਹਮਣੇ।
ਸਰ, ਮੇਰਾ ਮੰਜਾ ਦੇਖ ਲਓ ਜਾ ਕੇ।
ਨਹੀਂ, ਇਹ ਹੋਣਾ ਚਾਹੀਦਾ ਜੀ।
ਜਿਹੜੀ ਅੰਦਰੋਂ ਦੁਕਾਨਾਂ ਚੁਕਾਈਆਂ ਸੀ, ਬਾਹਰ ਹੀ ਸੀ, ਆਪਸ ਦੇ ਵਿੱਚ ਐਡਜਸਟਮੈਂਟ ਕਰਕੇ ਜਿਨ੍ਹਾਂ ਦੀਆਂ ਚਾਰ ਚਾਰ ਸੀ, ਆਪਣੇ ਪੱਧਰ ਤੇ ਇੱਕ ਇੱਕ ਦੁਕਾਨ ਕਰਾ ਰਹੇ ਆ, ਕੋਈ ਐਸੀ ਗੱਲ ਨਹੀਂ ਹੈ।
ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਦੁਕਾਨਾਂ ਇੱਥੇ ਰਹਿਣੀ?
ਇਹ ਦੁਕਾਨਾਂ ਜਾਂ ਉਰੇ ਤੋਂ ਬਾਹਰ ਤੋਂ ਅੰਦਰ ਤੋਂ ਚੁਕਵਾ ਕੇ ਜਾਂ ਬਾਹਰ ਤੋਂ ਚੁਕਵਾਉਣ ਦੀ ਕੋਸ਼ਿਸ਼।
ਸਾਰੇ ਦੇ ਅੱਖਾਂ 'ਚ। ਇਹ ਦੇਖੋ, ਇਹ ਰੇੜੀ ਬਾਹਰ ਕੱਢ ਕੇ ਬਾਹਰ ਮਾਰੀ ਹੈ।
ਜਿਨ੍ਹਾਂ ਦੇ ਅੰਦਰ ਅੰਦਰ ਅੱਡੇ ਸੀਗੇ ਨਾ, ਉਹਨਾਂ ਨੇ ਸਾਡੇ ਚੁਕਾ ਕੇ ਆਪਣੇ ਬੰਦੇ ਉਰੇ ਬਿਠਾਤੇ ਨੇ ਅੰਦਰ। ਪ੍ਰਧਾਨ ਜਿਹੜੇ ਹੈਗੇ ਰੇਹੜੀ ਵਾਲੇ, ਇਹਨਾਂ ਦੇ ਪੱਕੀ ਦੁਕਾਨਾਂ ਉਹਨਾਂ ਦੇ, ਸਭ ਦੇ ਉਹਨਾਂ ਦੇ ਅੱਡੇ ਹੈਗੇ ਆ।
ਸਾਡੀ ਰੇਹੜੀ ਲੱਗਣੀ ਚਾਹੀਏ। ਇਹ ਦੇਖੋ ਨਜਾਇਜ਼ ਕਰ ਰਿਹਾ।
ਆਹ ਹੁਣ ਸਾਰੇ ਅਸੀਂ ਇੰਨੇ ਸਾਲ ਤੋਂ ਵੀ ਬੈਠੇ, ਹੁਣ ਇਹਨੂੰ ਅੱਡੇ ਦਿਖ ਗਿਆ ਬਾਹਰ ਤੇ ਅੰਦਰ ਚੁਕਾ ਦਿਆ ਤੋਂ।
ਅੰਦਰ ਬਿਠਾ ਲੈਂਗੇ ਸਾਨੂੰ ਇਹ।
ਸਾਨੂੰ ਤਾਂ ਕਦੇ ਅੰਦਰ ਵੜਨ।